ਸਾਡੇ ਵਿੱਚ ਸਾਡੇ ਸੂਬੇ ਦੇ ਜਨਰਲ ਸਕੱਤਰ ਮਾਨਯੋਗ ਸ਼੍ਰੀ ਰਕੇਸ਼ ਰਠੌਰ ਜੀ ਸਾਡੇ ਵਿੱਚ ਪਹੁੰਚੇ ਆ। ਅਸੀਂ ਸਾਰੇ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਹੁਣ ਮੈਂ ਬੇਨਤੀ ਕਰੂੰਗਾ ਕਿ ਸਾਡੇ ਪੰਜਾਬ ਦੀ ਸ਼ਾਨ ਰਕੇਸ਼ ਰਠੌਰ ਜੀ ਤੁਹਾਡੇ ਨਾਲ ਰੂਬਰੂ ਹੋਣਗੇ।
ਜੀ।
ਪਹਿਲੇ ਤਾਂ ਸਭ ਪ੍ਰੈਸ ਦੇ ਜਿਹੜੇ ਸਾਥੀ ਇੱਥੇ ਆਏ ਨੇ, ਉਹਨਾਂ ਨੂੰ ਜੀ ਆਇਆਂ, ਤੁਹਾਡਾ ਧੰਨਵਾਦ। ਥੋੜ੍ਹਾ ਮੈਂ ਲੇਟ ਵੀ ਹੋਇਆ, ਉਹਦੇ ਲਈ ਮੈਂ ਖਿਮਾ ਯਾਚਨਾ ਕਰਦਾ। ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਹੈ, ਉਹਦੇ 'ਚ ਖਾਸ ਤੌਰ 'ਤੇ ਮੈਂ ਤੁਹਾਡੇ 'ਚ 2025-26 ਦਾ ਜਿਹੜਾ ਬਜਟ ਹੈ, ਜਿਹੜਾ 1 ਫੈਬਰੂਰੀ 2025 ਨੂੰ ਪ੍ਰਸਤੁਤ ਕੀਤਾ ਹੈ ਨਿਰਮਲਾ ਸੀਤਾਰਮਨ ਜੀ ਨੇ, ਔਰ ਉਹਦੇ ਬਾਰੇ ਤੁਹਾਡੇ 'ਚ ਸਾਰੀ ਗੱਲਬਾਤ ਥੋੜ੍ਹੀ ਰੱਖਣ ਆਇਆ। ਅਸੀਂ ਸਭ ਜਾਣਦੇ ਹਾਂ ਕਿ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਵਿਜ਼ਨ ਹੈ ਉਹਨਾਂ ਦਾ ਕਿ 2047 'ਚ ਸਾਡਾ ਜਿਹੜਾ ਦੇਸ਼ ਹੈ ਉਹ ਵਿਕਸਿਤ ਰਾਸ਼ਟਰ, ਵਿਕਸਿਤ ਦੇਸ਼ ਬਣਨਾ ਚਾਹੀਦਾ, ਉਹਦੇ ਵੱਲ ਇੱਕ ਕਦਮ ਉਠਾਉਂਦੇ ਹੋਏ ਇਹ ਬਜਟ ਨਜ਼ਰ ਆਉਂਦਾ ਹੈ। ਔਰ ਅਸੀਂ ਸਭ ਨੇ ਦੇਖਿਆ ਹੈ ਕਿ ਸਭ ਪੱਖੋਂ ਇਹਦੀ ਪ੍ਰਸ਼ੰਸਾ ਹੋਈ ਹੈ। ਆਪੋਜੀਸ਼ਨ ਦੀ ਗੱਲ ਜੇ ਛੱਡ ਦਈਏ, ਕਿਉਂਕਿ ਅਸੀਂ ਸਭ ਜਾਣਦੇ ਹਾਂ ਕਿ ਆਪੋਜੀਸ਼ਨ ਪਾਰਟੀਆਂ ਦਾ ਇੱਕ ਮੰਤਵ ਹੁੰਦਾ ਅਪੋਜ਼ ਕਰਨ ਦਾ, ਲੇਕਿਨ ਪੂਰੇ ਦੇਸ਼ ਇਹਦੀ ਚਰਚਾ ਵੀ ਹੋਈ ਔਰ ਪ੍ਰਸ਼ੰਸਾ ਵੀ ਹੋਈ। ਬਹੁਤ ਅੱਛਾ ਬਜਟ ਦੇ ਰੂਪ 'ਚ ਮੰਨਿਆ ਗਿਆ ਹੈ। ਔਰ ਬਹੁਤ ਸਾਰੇ ਜੇ ਅਗਰ ਅਸੀਂ ਮੀਡੀਆ ਦੇ ਉੱਤੇ ਜਿਹੜੀ ਵੀ ਗੱਲਾਂ ਸੁਣੀਆਂ, ਉਹ 'ਚ ਸਾਰਾ ਨਜ਼ਰ ਆਇਆ ਹੈ ਕਿ ਮੀਡੀਆ ਦੇ ਵੀ ਸਭ ਚੈਨਲਸ ਨੇ ਵੀ ਇਹ ਕਿਹਾ ਕਿ ਇਹ ਬਹੁਤ ਅੱਛਾ ਇੱਕ ਬਜਟ ਹੈ। ਔਰ ਖਾਸ ਜਿਹੜੇ ਇਹਦੇ 'ਚ ਜਿਹੜੇ ਸੁਧਾਰ ਹੋਏ ਨੇ, ਜਿਹੜੇ ਆਏ ਨੇ ਔਰ ਜਿਹੜੀਆਂ ਡਿਵੈਲਪਮੈਂਟਸ ਦੀਆਂ ਗੱਲਾਂ ਹੈ, ਜਿਹੜੀਆਂ ਹਾਈਲਾਈਟਸ ਨੇ, ਉਹਨਾਂ ਦੇ ਬਾਰੇ ਮੈਂ ਚਰਚਾ ਕਰਾਂਗਾ ਕਿ ਸਭ ਤੋਂ ਪਹਿਲੇ ਜਿਹੜੀ ਮੇਨ ਹਾਈਲਾਈਟ ਹੈ ਕਿ ਟੈਕਸ ਦੀ ਜਿਹੜੀ ਛੂਟ ਦਿੱਤੀ ਗਈ ਹੈ ਇਨਕਮ ਟੈਕਸ ਦੇ ਵਿੱਚ, ਔਰ 12 ਲੱਖ ਤੱਕ ਦੀ ਜਿਹੜੀ ਟੈਕਸ ਐਗਜ਼ੈਂਪਸ਼ਨ ਦਿੱਤੀ ਗਈ ਹੈ। ਅਸੀਂ ਜਾਣਦੇ ਹਾਂ ਕਿ 2014 ਤੋਂ ਇਹ ਜਦੋਂ ਨਰਿੰਦਰ ਭਾਈ ਮੋਦੀ ਜੀ ਆਏ ਸੀ, ਉਦੋਂ 2.5 ਲੱਖ ਤੱਕ ਐਗਜ਼ੈਂਪਸ਼ਨ ਸੀ, ਫਿਰ 2019 'ਚ 5 ਲੱਖ ਦੀ ਕੀਤੀ ਗਈ, 2023 'ਚ 7 ਲੱਖ ਔਰ 2025 12 ਲੱਖ ਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਮਿਲੀ ਹੈ। ਮੇਰਾ ਇਹ ਮੰਨਣਾ ਹੈ ਕਿ ਇਹ ਬਹੁਤ ਬੜੀ ਇੱਕ ਬੂਮ ਹੈ, ਬੂਸਟ ਹੈ, ਖਾਸ ਤੌਰ 'ਤੇ ਮਿਡਲ ਕਲਾਸ ਨੂੰ। 1 ਲੱਖ ਰੁਪਇਆ ਮੰਥਲੀ ਜਿਹੜਾ ਵਿਅਕਤੀ ਕਮਾਉਂਦਾ ਹੈ, ਉਹਦੇ ਉੱਤੇ ਕੋਈ ਟੈਕਸ ਨਹੀਂ ਹੈ। ਬਹੁਤ ਵਾਰੀ ਗੱਲਾਂ ਆਉਂਦੀਆਂ ਸਨ, ਪਿੱਛੇ ਵੀ ਸੁਣਿਆ, ਲੋਕਾਂ 'ਚ ਚਰਚਾ ਹੁੰਦੀ ਸੀ ਕਿ ਕਿਆ ਇਨਕਮ ਟੈਕਸ ਤੋਂ ਟੋਟਲੀ ਅਬੋਲਿਸ਼ ਕਰ ਦਿੱਤਾ ਜਾਏਗਾ। ਤੇ ਮੇਰਾ ਮੰਨਣਾ ਹੈ ਕਿ ਇਹ ਇੱਕ ਜਿਹੜਾ ਬਹੁਤ ਬੜਾ ਸਟੈਪ ਹੈ ਇਹਦੇ 'ਚ, ਖਾਸ ਤੌਰ 'ਤੇ ਮਿਡਲ ਕਲਾਸ ਜਿਨ੍ਹਾਂ ਨੂੰ 1 ਲੱਖ ਰੁਪਇਆ ਮਹੀਨੇ ਤੱਕ ਦੀ ਜਿਹੜੀ ਇਨਕਮ ਹੈ, ਉਹ ਸਾਰੀ ਐਗਜ਼ੈਂਪਟ ਹੋ ਗਈ ਹੈ। ਔਰ ਜੇ ਜਿਹੜੀ ਸਟੈਂਡਰਡ ਡਿਡਕਸ਼ਨ ਹੈ ਉਹ 75,000 ਪਾਈ ਜਾਏ ਤੇ ਟੋਟਲ ਜਿਹੜਾ ਹੈ 12,75,000 ਦੇ ਕਰੀਬ ਜਿਹੜਾ ਹੈ ਉਹਦੀ ਟੈਕਸ ਐਗਜ਼ੈਂਪਸ਼ਨ ਜਿਹੜੀ ਹੈ ਪੂਰੇ ਸਾਲ 'ਚ ਜਿਹੜੀ ਹੈ ਸਭ ਨੂੰ ਮਿਲ ਰਹੀ ਹੈ। ਔਰ ਇਹ ਬਹੁਤ ਬੜਾ ਸਟੈਪ ਹੈ।
ਮਿਡਲ ਕਲਾਸ ਦਾ ਹਮੇਸ਼ਾ ਇਹ ਰਿਹਾ ਹੈ ਕਿ ਜੀ ਬਹੁਤ ਸਪੋਰਟ ਚਾਹੀਦੀ ਹੈ ਔਰ ਮੇਰਾ ਇਹ ਮੰਨਣਾ ਹੈ ਕਿ ਭਾਰਤੀ ਜਨਤਾ ਪਾਰਟੀ, ਖਾਸ ਤੌਰ 'ਤੇ ਨਰਿੰਦਰ ਭਾਈ ਮੋਦੀ ਜੀ ਹਮੇਸ਼ਾ ਇਹ ਕਹਿੰਦੇ ਰਹੇ ਕਿ ਅਸੀਂ ਮਿਡਲ ਕਲਾਸ ਨੂੰ, ਇਸ ਦੇਸ਼ ਦੀ ਮਿਡਲ ਕਲਾਸ ਨੂੰ ਰੀੜ੍ਹ ਦੀ ਹੱਡੀ ਮੰਨਦੇ ਹਾਂ ਇਸ ਦੇਸ਼ ਦੀ, ਔਰ ਉਹਨਾਂ ਵਾਸਤੇ ਇਸ ਤਰੀਕੇ ਦੀ ਇੱਕ ਐਗਜ਼ੈਂਪਸ਼ਨ ਦੇਣੀ ਬਹੁਤ ਬੜਾ ਸਪੋਰਟ ਹੈ। ਇਹਦੇ ਨਾਲ ਇਕਨੋਮੀ ਦੀ ਗਰੋਥ ਵੀ ਬਹੁਤ ਤੇਜ਼ੀ ਨਾਲ ਹੋਏਗੀ, ਐਸਾ ਮੰਨਣਾ ਹੈ, ਕਿਉਂਕਿ ਜਦੋਂ ਪੈਸਾ ਬਚੇਗਾ ਤੇ ਉਹ ਪੈਸਾ ਇਨਵੈਸਟ ਵੀ ਹੋਏਗਾ ਅਲੱਗ-ਅਲੱਗ ਚੀਜ਼ਾਂ 'ਚ, ਖਰੀਦਦਾਰੀ ਵੀ ਵਧੇਗੀ। ਸੋ ਇਕਾਨਮੀ ਨੂੰ ਇੱਕ ਬਹੁਤ ਬੜਾ ਬੂਸਟ ਮਿਲਣ ਜਾ ਰਿਹਾ ਹੈ ਇਸ ਪਾਰਟਿਕੂਲਰ ਇੱਕ ਸਟੈਪ ਦੇ ਨਾਲ। ਉਸ ਤੋਂ ਇਲਾਵਾ ਕ੍ਰਿਸ਼ੀ ਤੇ ਗ੍ਰਾਮੀਣ ਵਿਕਾਸ ਜਿਹੜਾ ਇਹ ਖੇਤੀਬਾੜੀ ਔਰ ਪਿੰਡਾਂ ਦੇ ਵਿਕਾਸ ਦੇ ਬਾਰੇ ਵੀ ਉਹਨਾਂ ਨੇ ਇੱਕ ਬਹੁਤ ਬੜਾ ਸਟੈਪ ਲਿਆ ਹੈ, ਜਿਸ 'ਚ ਪ੍ਰਧਾਨ ਮੰਤਰੀ ਧਨ ਧਾਨਿਆ ਕ੍ਰਿਸ਼ੀ ਯੋਜਨਾ, ਜਿਹਦੇ ਬਾਰੇ ਚਰਚਾ ਜਿਹੜੀ ਸਭ ਨੇ ਅਸੀਂ ਸੁਣੀ ਵੀ ਹੈ ਔਰ ਕੀਤੀ ਵੀ ਗਈ ਹੈ। ਇਹਦੇ 'ਚ ਕਿਸਾਨਾਂ ਨੂੰ ਫਾਈਨੈਂਸ਼ੀਅਲ ਹੈਲਪ ਜਿਹੜੀ ਹੈ ਉਹ ਦਿੱਤੀ ਜਾਏਗੀ ਔਰ ਇੱਕ ਬੜਾ ਜਿਹੜਾ ਇਦਾਰਾ ਹੈ, ਬਹੁਤ ਬੜਾ ਜਿਹੜਾ ਕਿਸਾਨਾਂ ਦਾ ਸੈਕਟਰ ਹੈ, ਉਹਦੇ 'ਚ ਬਹੁਤ ਬੜੀ ਸਪੋਰਟ ਸਿਸਟਮ ਜਿਹੜਾ ਬਣਾਇਆ ਜਾ ਰਿਹਾ ਹੈ। ਦਾਲਾਂ ਦੇ ਉਤਪਾਦਨ ਦੇ ਮਿਸ਼ਨ, ਇੱਕ ਦਾਲ ਉਤਪਾਦਨ ਮਿਸ਼ਨ ਦੇ ਨਾਮ ਤੋਂ ਵੀ ਇੱਕ ਸਪੋਰਟ ਸਿਸਟਮ ਬਣਾਇਆ ਗਿਆ ਹੈ, ਜਿਹਦੇ 'ਚ ਖਾਸ ਤੌਰ ਤੇ ਅਰਹਰ, ਉੜਦ ਔਰ ਮਸੂਰ, ਇਹ ਜਿਹੜੀਆਂ ਦਾਲਾਂ ਹੈ ਇੰਪੋਰਟ ਹੁੰਦੀਆਂ ਮੈਕਸਿਮਮ। ਔਰ ਇਸ ਬਜਟ 'ਚ ਇੱਕ ਖਾਸ ਪ੍ਰੋਵੀਜ਼ਨ ਕੀਤਾ ਗਿਆ ਕਿ 6 ਸਾਲਾਂ 'ਚ ਇਹਦੇ 'ਚ ਆਪਣੇ ਦੇਸ਼ ਨੂੰ ਇਹਨਾਂ ਸਪੈਸ਼ਲੀ ਜਿਹੜੀਆਂ ਇੱਦਾਂ ਦੀਆਂ ਦਾਲਾਂ ਜਾਂ ਇੱਦਾਂ ਦਾ ਜਿਹੜਾ ਸਬਜ਼ੀਆਂ ਦਾਲਾਂ ਹੈ, ਉਹਨਾਂ ਨੂੰ ਅਸੀਂ ਆਪਣੇ ਦੇਸ਼ ਦੇ ਵਿੱਚ ਹੀ ਬਣਾਉਣਾ ਹੈ। ਇਹਨੂੰ ਬਣਾ ਕੇ ਇੱਕ ਮਿਸ਼ਨ ਬਣਾ ਕੇ ਇਹਨੂੰ ਕਾਮਯਾਬ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਐਸਾ ਰੱਖਿਆ ਗਿਆ। ਕਪਾਸ ਉਤਪਾਦਨ ਤੇ ਜਿਹੜਾ ਹੈ ਡਿਵੈਲਪਮੈਂਟ ਕਰਨੀ ਔਰ ਉਹਦੇ 'ਚ ਜਿਹੜੇ ਨਏ ਕੋਈ ਟੈਕਨੋਲੋਜੀ ਜਿਹੜੀ ਲੈ ਕੇ ਆ ਕੇ ਇਹਨਾਂ ਚੀਜ਼ਾਂ ਨੂੰ ਵਧਾਉਣ ਦੀ ਕੋਸ਼ਿਸ਼ ਵੀ ਕਰਨ ਦਾ ਇਹ ਕਿਹਾ ਗਿਆ ਹੈ। ਉਸ ਤੋਂ ਇਲਾਵਾ ਜਿਹੜਾ ਮਿਡਲ ਕਲਾਸ ਦੇ ਵਿੱਚ, ਜਿਸ ਤਰ੍ਹਾਂ ਮੈਂ ਕਿਹਾ ਕਿ ਟੈਕਸ ਦੀ ਇੱਕ ਬਹੁਤ ਬੜੀ ਛੂਟ ਦਿੱਤੀ ਗਈ ਹੈ, ਉਹਦੇ ਨਾਲ ਨਾਲ ਜਿਹੜਾ ਦੂਸਰਾ ਘਰ ਲੈਣ ਵਾਸਤੇ, ਇੱਕ ਤੇ ਜਿਹੜਾ ਅਸੀਂ ਪਹਿਲਾ ਘਰ ਬਣਾਉਂਦੇ ਹਾਂ ਉਹ 'ਚ ਛੂਟ ਮਿਲਦੀਆਂ ਸੀ, ਲੇਕਿਨ ਇਹ ਦੂਸਰਾ ਘਰ ਲੈਣ ਵਾਸਤੇ ਵੀ ਵਿਸ਼ੇਸ਼ ਯੋਜਨਾਵਾਂ ਜਿਹੜੀਆਂ ਹੈ ਭਾਰਤ ਸਰਕਾਰ ਨੇ ਬਣਾਈਆਂ ਹੈ। ਜਿਹੜੀਆਂ ਅਵਸ਼ਕ ਵਸਤੂਆਂ ਹੈ ਉਹਨਾਂ 'ਚ ਸਰਕਾਰ ਨੇ ਡਿਊਟੀਆਂ ਘਟਾਈਆਂ ਹੈ, ਜਿਹਦੇ ਕਰਕੇ ਜਿਹੜਾ ਆਮ ਵਿਅਕਤੀ ਹੈ ਔਰ ਖਾਸ ਤੌਰ ਤੇ ਜਿਹੜੀ ਮਿਡਲ ਕਲਾਸ ਹੈ ਉਹਨਾਂ ਨੂੰ ਉਹਦਾ ਬੈਨੀਫਿਟ ਮਿਲ ਸਕੇ। ਸਟਾਰਟਅਪਸ ਵਾਸਤੇ ਲਗਭਗ 20,000 ਕਰੋੜ ਦਾ ਪੈਸਾ ਅਲੱਗ ਰੱਖਿਆ ਗਿਆ ਹੈ, ਜਿਹਦੇ 'ਚ ਸਟਾਰਟਅਪਸ ਵਾਸਤੇ ਕੋਈ ਵੀ ਬੱਚੇ ਅਗਰ ਸਟਾਰਟਅਪ ਵਾਸਤੇ ਜਾਂਦੇ ਨੇ, ਕੋਈ ਨਈ ਪੀੜ੍ਹੀ ਜਿਹੜੀ ਸਟਾਰਟਅਪ ਵਾਸਤੇ ਸ਼ੁਰੂ ਕਰਦੀ ਹੈ, ਤੇ ਉਹਦੇ ਵਾਸਤੇ ਇੱਕ ਖਾਸ ਬਜਟ ਰੱਖਿਆ ਗਿਆ ਹੈ ਜਿਹਦੇ 'ਚ ਉਹਨਾਂ ਨੂੰ ਬੈਨੀਫਿਟਸ ਦਿੱਤੇ ਜਾਣਗੇ। ਪ੍ਰਧਾਨ ਮੰਤਰੀ ਅਨੁਸੰਧਾਨ ਛਾਤਰਵਿੱਤੀ ਯੋਜਨਾ, ਇਹ ਇੱਕ ਐਸੀ ਸਕੀਮ ਹੈ ਜਿਹਦੇ 'ਚ ਲਗਭਗ 10,000 ਬੱਚਿਆਂ ਨੂੰ ਰਿਸਰਚ ਦੇ ਉੱਪਰ ਫੈਲੋਸ਼ਿਪ, ਜਿਹੜਾ IIT ਔਰ IISc, ਇਹ ਜਿਹੜੇ ਦੋ ਖਾਸ ਇਦਾਰੇ ਨੇ, ਇਹਨਾਂ ਵਿੱਚ ਕੋਈ ਵੀ ਬੱਚੇ ਜਿਹੜੇ ਰਿਸਰਚ ਦੇ ਉੱਤੇ ਕੋਈ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਫੈਲੋਸ਼ਿਪ ਦੇਣ ਦਾ ਇੱਕ ਜਿਹੜਾ ਹੈ ਬਹੁਤ ਬੜਾ ਸਿਸਟਮ ਜਿਹੜਾ ਇੱਕ ਅਲੱਗ ਵਿਵਸਥਾ ਕੀਤੀ ਗਈ ਹੈ।
ਔਰ ਉਹਦੇ ਨਾਲ ਨਾਲ ਜਿਹੜਾ ਵਿੱਤੀ ਅਨੁਸ਼ਾਸਨ ਐਵੰ ਘਾਟੇ ਤੇ ਨਿਯੰਤਰਣ ਜਿਹੜਾ ਕੀਤਾ ਗਿਆ ਹੈ, 2026, 25-26 ਦੇ ਵਿੱਚ ਰਾਸ਼ਟਰੀ ਘਾਟੇ ਦਾ ਲਕਸ਼ ਜਿਹੜਾ 4.4% ਰੱਖਿਆ ਗਿਆ, ਜਿਹੜਾ ਕਿ ਪਿਛਲੇ ਸਾਲ 4.8 ਦੇ ਕਰੀਬ ਸੀ। ਸਾਥੀਓ, ਮੈਂ ਇਹ ਕਹਿਣਾ ਚਾਹੁੰਦਾ ਕਿ ਇਸ ਬਜਟ ਦੇ ਵਿੱਚ ਹੋਰ ਵੀ ਜਿਹੜੇ ਸਾਰੇ ਜਿਹੜੇ ਜੇ ਮੈਂ ਕੰਮ ਦੱਸਾਂ ਉਹਦੇ 'ਚ ਕਿ ਜਿਸ ਤਰੀਕੇ ਨਾਲ ਸਪੈਸ਼ਲੀ ਮਿਡਲ ਕਲਾਸ ਦਾ ਬਿਜ਼ਨਸ ਨੂੰ ਸਪੋਰਟ ਕੀਤਾ ਗਿਆ। ਅਸੀਂ ਸਭ ਜਾਣਦੇ ਹਾਂ ਕਿ 2014 ਤੋਂ ਪਹਿਲੇ ਸਾਡੀ ਦੇਸ਼ ਦੀ ਅਰਥ ਵਿਵਸਥਾ 10ਵੇਂ ਨੰਬਰ ਤੇ ਸੀ ਔਰ 10 ਸਾਲਾਂ ਦੇ ਕਾਰਜਕਾਲ 'ਚ ਸਾਡੇ ਪ੍ਰਧਾਨ ਮੰਤਰੀ ਜੀ ਨੇ ਇਹ ਜਿਹੜੀ ਸਾਡੇ ਦੇਸ਼ ਦੀ ਅਰਥ ਵਿਵਸਥਾ ਹੈ, ਪੰਜਵੇਂ ਨੰਬਰ ਤੇ ਪਹੁੰਚਾਤੀ ਹੈ, ਜਿਹੜਾ ਕਿ ਬਹੁਤ ਬੜਾ ਸਟੈਪ ਸੀ। ਔਰ ਇਹ ਵੀ ਜਿਹੜੇ ਲੋਕ ਇਕਨੋਮਿਸਟ ਨੇ, ਉਹ ਇਹ ਕਹਿੰਦੇ ਨੇ ਔਰ ਗੱਲ ਰੱਖਦੇ ਨੇ ਕਿ ਬਹੁਤ ਜਲਦੀ ਸਾਨੂੰ ਦੇਖਣ ਨੂੰ ਮਿਲੇਗਾ ਕਿ ਇਸ ਦੇਸ਼ ਨੂੰ ਤੀਜੇ ਨੰਬਰ ਦੀ ਅਰਥ ਵਿਵਸਥਾ, ਚਾਈਨਾ ਔਰ ਅਮਰੀਕਾ ਤੋਂ ਬਾਅਦ ਅਗਰ ਕੋਈ ਤੀਜੇ ਨੰਬਰ ਦੀ ਅਰਥ ਵਿਵਸਥਾ ਹੈ ਤਾਂ ਹਿੰਦੁਸਤਾਨ ਦੀ ਬਣੇਗੀ। ਸਭ ਤੋਂ ਤੇਜ਼ੀ ਨਾਲ ਵਧਣ ਵਾਲੀ, ਇਸ ਵੇਲੇ ਦੁਨੀਆ 'ਚ ਸਭ ਤੋਂ ਤੇਜ਼ੀ ਨਾਲ ਜਿਹੜੀ ਕੋਈ ਅਰਥ ਵਿਵਸਥਾ ਵਧ ਰਹੀ ਹੈ, ਇਕਨੋਮੀ ਵਧ ਰਹੀ ਹੈ, ਉਹ ਹਿੰਦੁਸਤਾਨ ਦੀ ਵਧ ਰਹੀ ਹੈ। ਸੋ ਇੱਕ ਬੜੇ ਸਟੈਪਸ ਜਿਹੜੇ ਲਿੱਤੇ ਜਾ ਰਹੇ ਨੇ ਔਰ ਖਾਸ ਤੌਰ ਤੇ ਜਿਹੜਾ ਬਜਟ, ਮੈਂ ਖਾਸ ਇਸ ਬਜਟ ਦੀ ਗੱਲ ਕਰਦਾ ਹਾਂ, ਜਿਸ ਤਰੀਕੇ ਨਾਲ ਮਿਡਲ ਕਲਾਸ ਨੂੰ ਬੈਨੀਫਿਟ ਦਿੱਤੇ ਗਏ ਨੇ, ਉਹਨਾਂ 'ਚ ਇਹ ਲੱਗਦਾ ਹੈ ਕਿ ਬਹੁਤ ਤੇਜ਼ੀ ਨਾਲ ਹੋਰ ਤਰੱਕੀ ਜਿਹੜੀ ਇਸ ਦੇਸ਼ ਦੀ ਹੋਏਗੀ। ਜਿਹੜੇ ਖਾਸ ਪੰਜ ਏਮਸ ਕੀਤੇ ਗਏ ਇਸ ਬਜਟ ਦੇ ਵਿੱਚ, ਗਰੀਬੀ ਨੂੰ 0% ਤੇ ਲੈ ਕੇ ਆਉਣਾ, ਇੱਕ ਜਿਹੜੀ ਸੋਚ ਰੱਖੀ ਹੈ ਪ੍ਰਧਾਨ ਮੰਤਰੀ ਜੀ ਦਾ, ਜਿਹੜਾ ਵਿਜ਼ਨ ਹੈ ਕਿ ਗਰੀਬੀ ਇਸ ਦੇਸ਼ ਨਾ ਰਹੇ ਔਰ 100% ਐਫੀਸ਼ੀਐਂਸੀ ਵਾਲੀ ਸਿੱਖਿਆ ਜਿਹੜੀ ਅਸੀਂ ਬੱਚਿਆਂ ਨੂੰ ਦੇ ਸਕੀਏ। ਇੱਕ ਅੱਛੇ ਤਰੀਕੇ ਦੇ ਨਏ ਐਜੂਕੇਸ਼ਨ ਮਾਡਲਸ ਬਣ ਰਹੇ ਨੇ ਔਰ ਉਹਦੇ ਨਾਲ ਹੋਰ ਜ਼ਿਆਦਾ ਜਿਹੜੀ ਪੜ੍ਹਾਈ ਜਿਹੜੀ ਉਹ ਕੀਤੀ ਜਾ ਸਕੇ। ਸਕਿਲਡ ਲੇਬਰ ਡਿਵੈਲਪਮੈਂਟ, ਇੱਕ ਲੇਬਰ ਦੇ ਜਿਹੜੇ ਲੋਕ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸਕਿੱਲ ਡਿਵੈਲਪਮੈਂਟ ਵਾਸਤੇ ਅਲੱਗ-ਅਲੱਗ ਅਸੀਂ ਦੇਖਿਆ ਹੈ ਕਿ ਸਾਰੀ ਤਰਫ ਬਣ ਰਹੇ ਨੇ, ਸੈਕਸ਼ਨਸ ਬਣ ਰਹੇ ਨੇ ਔਰ ਸਕਿੱਲ ਲੇਬਰ ਡਿਵੈਲਪਮੈਂਟ ਦਾ ਕੰਮ ਹੋ ਰਿਹਾ ਨੇ। ਆਰਥਿਕ ਗਤੀਵਿਧੀਆਂ 'ਚ 70% ਔਰਤਾਂ ਦੀ ਭਾਗੀਦਾਰੀ ਰਹੇ। ਮਹਿਲਾ ਸ਼ਕਤੀ ਨੂੰ ਬਹੁਤ ਨਮਨ ਕੀਤਾ ਹੈ ਹਮੇਸ਼ਾ ਪ੍ਰਧਾਨ ਮੰਤਰੀ ਜੀ ਨੇ ਔਰ ਹਮੇਸ਼ਾ ਇਹ ਚਾਹਿਆ ਕਿ ਮਹਿਲਾਵਾਂ ਦੇਸ਼ ਦੀਆਂ ਅੱਗੇ ਵਧਣ ਔਰ ਜ਼ਿਆਦਾ ਤੋਂ ਜ਼ਿਆਦਾ ਉਹਨਾਂ ਨੂੰ ਜਿਹੜਾ ਉਚਿਤ ਸਥਾਨ ਮਿਲੇ। ਉਹਦੇ ਲਈ ਜਿਹੜੇ ਆਰਥਿਕ ਗਤੀਵਿਧੀਆਂ 'ਚ 70% ਔਰਤਾਂ ਨੂੰ ਭਾਗੀਦਾਰੀ ਰਹੇ, ਇਹਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਜਿਹੜਾ ਕਿਸਾਨ ਹੈ ਸਾਡੇ ਦੇਸ਼ ਦਾ, ਉਹ ਪੂਰੀ ਦੁਨੀਆ 'ਚ ਫੂਡ ਬਾਸਕਟ ਦੇ ਰੂਪ 'ਚ ਸਾਹਮਣੇ ਆਇਆ ਕਿ ਪੂਰੇ ਦੇਸ਼ ਨੂੰ ਅਸੀਂ ਜਿਹੜਾ ਹੈ ਅਨਾਜ ਦੇ ਸਕੀਏ। ਇਸ ਤਰੀਕੇ ਨਾਲ ਅਸੀਂ ਇਸ ਬਜਟ ਨੂੰ ਦੇਖ ਸਕਦੇ ਹਾਂ। ਵਿਕਾਸ ਤੇਜ਼ੀ ਨਾਲ ਆਏ ਇਸ ਦੇਸ਼, ਨਿੱਜੀ ਖੇਤਰ ਵਿਕਾਸ ਨੂੰ ਬੜ੍ਹਾਵਾ ਦੇਣ ਦੀ ਗੱਲ ਕਹੀ ਗਈ ਹੈ।
ਔਰ ਖਾਸ ਤੌਰ ਤੇ ਜਿੱਦਾਂ ਮੈਂ ਮਿਡਲ ਕਲਾਸ ਦੇ ਬਿਜ਼ਨਸ ਸੈਕਟਰ ਨੂੰ ਅਗਰ ਮੈਂ ਦੇਖਦਾ ਹਾਂ, MSME, micro small medium enterprises, ਇਹਦੇ ਵਿੱਚ ਉਹਨਾਂ ਨੇ ਖਾਸ ਤੌਰ ਤੇ ਜਿਹੜੀਆਂ ਉਹਨਾਂ ਦੀ ਲਿਮਿਟਸ ਜਿਹੜੀਆਂ ਹੈ, ਉਹ ਵਧਾਈਆਂ ਹੈ। ਔਰ MSME 'ਚ ਜਿਹੜੀ ਇਨਵੈਸਟਮੈਂਟ ਔਰ ਟਰਨਓਵਰ ਦੀ ਜਿਹੜੀ ਲਿਮਿਟਸ ਹੈ, ਉਹ 2.5 ਗੁਣਾ ਔਰ 2 ਗੁਣਾ ਉਹਨੂੰ ਵਧਾਇਆ ਗਿਆ। ਸੋ ਮੇਰਾ ਇਹ ਮੰਨਣਾ ਹੈ ਕਿ ਇਹਦੇ ਨਾਲ ਬਹੁਤ ਤੇਜ਼ੀ ਨਾਲ ਜਿਹੜੀ MSME ਦੀ ਜਿਹੜੀਆਂ ਇਹ ਛੋਟੇ ਇਦਾਰੇ ਨੇ ਬਿਜ਼ਨਸ ਦੇ, ਇਹਨਾਂ 'ਚ ਬੜੀ ਪ੍ਰੋਗਰੈਸ ਹੋਏਗੀ, ਕੌਨਫੀਡੈਂਸ ਆਏਗਾ, ਬਹੁਤ ਸਾਰੇ ਲੋਕਾਂ ਨੂੰ ਜੌਬਸ ਮਿਲਣਗੀਆਂ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦਾ ਉਸ ਸੈਕਟਰ ਦਾ ਜਿੱਦਾਂ ਫੈਲਾਅ ਹੋਏਗਾ, ਉਹਦੇ ਬਹੁਤ ਸਾਰੇ ਬੱਚਿਆਂ ਨੂੰ, ਨਿਆਂ ਨੂੰ ਜਿਹੜੀ ਹੈ ਨੌਕਰੀ ਦਾ ਜਿਹੜਾ ਹਮੇਸ਼ਾ ਇੱਕ ਚਿੰਤਾ ਰਹਿੰਦੀ ਹੈ ਕਿ ਜੌਬਸ ਦੀ ਘਾਟ ਹੈ, ਤੇ ਮੈਨੂੰ ਲੱਗਦਾ ਇੱਕ ਬੜਾ ਸਟੈਪ ਹੈ ਔਰ ਇਹਦੇ ਨਾਲ ਬਹੁਤ ਸਾਰੀ ਜਿਹੜੀ ਹੈ ਜੌਬ ਜਿਹੜੀਆਂ ਉਹ ਮਿਲਣਗੀਆਂ। ਜਲ ਜੀਵਨ ਮਿਸ਼ਨ ਦੇ ਵਿੱਚ ਅੱਜ ਤੱਕ ਜਿਹੜਾ ਡਿਵੈਲਪਮੈਂਟ ਹੋਈ ਹੈ, ਉਹ 'ਚ ਲਗਭਗ 80% ਪਿੰਡਾਂ ਤੱਕ ਪਾਣੀ ਪਹੁੰਚ ਚੁੱਕਾ ਹੈ। ਇਹ ਟੈਪ ਵਾਟਰ ਜਿਹਨੂੰ ਕਹਿੰਦੇ ਅਸੀਂ, ਉਹ ਪਹੁੰਚ ਚੁੱਕਾ ਹੈ। ਔਰ ਮਿਸ਼ਨ ਦੇ ਥਰੂ ਬਹੁਤ ਸਾਰੀਆਂ ਫੈਸਿਲਿਟੀਜ਼, ਇਹ ਬਜਟ ਦੇ ਥਰੂ ਬਹੁਤ ਸਾਰੀਆਂ ਜਿਹੜੀਆਂ ਫੈਸਿਲਿਟੀਜ਼ ਹੋਰ ਡਿਵੈਲਪ ਕੀਤੀਆਂ ਜਾ ਰਹੀਆਂ ਔਰ ਇੱਕ ਏਮ ਹੈ ਕਿ 2028 ਤੱਕ ਹਿੰਦੁਸਤਾਨ 'ਚ ਹਰ ਘਰ 'ਚ ਜਿਹੜਾ ਨਲ ਦਾ ਪਾਣੀ ਪਹੁੰਚ ਜਾਏ। ਇਹ ਇਹਦੀ ਇੱਕ ਵਿਵਸਥਾ ਕੀਤੀ ਗਈ ਹੈ। ਨਈ ਪੀੜ੍ਹੀ ਨੂੰ ਟੈਕਨੋਲੋਜੀ ਔਰ ਮਾਡਰਨਾਈਜੇਸ਼ਨ ਵਾਸਤੇ ਖਾਸ ਤੌਰ ਤੇ ਤਵੱਜੋ ਦਿੱਤੀ ਗਈ ਹੈ ਔਰ ਉਹਨਾਂ ਨੂੰ ਸਪੋਰਟ ਕਰਨ ਵਾਸਤੇ ਹਰ ਤਰੀਕੇ ਦਾ ਜਿਹੜੀ ਹੈ ਸਪੋਰਟ ਜਿਹੜੀ ਹੈ ਉਹਨਾਂ ਨੂੰ ਕੀਤੀ ਗਈ ਹੈ। ਐਕਸਪੋਰਟ ਨੂੰ ਉਤਸ਼ਾਹਿਤ ਕਰਨ ਵਾਸਤੇ ਗਲੋਬਲ ਐਕਸਪੋਰਟ ਲਈ ਪਲਾਨਸ ਬਣਾਏ ਗਏ ਨੇ ਔਰ ਐਕਸਪੋਰਟ ਪ੍ਰਮੋਸ਼ਨ ਮਿਸ਼ਨ ਸਥਾਪਿਤ ਕੀਤਾ ਗਿਆ ਹੈ। MSME ਲਈ ਜਿਹੜੀਆਂ ਗੈਰ ਟੈਰਿਫ ਦੀਆਂ ਜਿਹੜੀਆਂ ਰੁਕਾਵਟਾਂ ਹੈ, ਉਹਨਾਂ ਨੂੰ ਦੂਰ ਕੀਤਾ ਗਿਆ ਇਸ ਬਜਟ ਦੇ ਵਿੱਚ। ਹਵਾਈ ਕਾਰਗੋ ਜਿਹੜਾ ਹੈ ਜਾਂਦਾ ਹੈ, ਉਹਦੇ ਲਈ ਵੇਅਰ ਹਾਊਸਿੰਗ, ਖਾਸ ਤੌਰ ਤੇ ਜਿਹੜੀ ਪੈਰਿਸ਼ੇਬਲ ਜਿਹੜੀਆਂ ਚੀਜ਼ਾਂ ਹੈ, ਉਹਨਾਂ ਵਾਸਤੇ ਵੀ ਸਪੈਸ਼ਲ ਇੱਕ ਇਹਨਾਂ ਦਾ ਅਰੇਂਜਮੈਂਟ ਜਿਹੜਾ ਸਾਰੀ ਤਰਫ ਕੀਤਾ ਗਿਆ ਹੈ। ਸੋ ਓਵਰਆਲ ਇੱਕ ਅੱਛਾ ਮਾਡਲ ਹੈ ਜਿਹਦੇ 'ਚ ਗਰੀਬ ਲੋਕਾਂ ਵਾਸਤੇ ਬੜੀ ਸਪੋਰਟ ਹੈ, ਔਰਤਾਂ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ, ਮਹਿਲਾ ਸ਼ਕਤੀ ਵਾਸਤੇ ਬਹੁਤ ਧਿਆਨ ਦਿੱਤਾ ਗਿਆ ਹੈ। ਯੁਵਾ ਪੀੜ੍ਹੀ ਨੂੰ ਡਿਵੈਲਪ ਕਰਨ ਵਾਸਤੇ, ਉਹਨਾਂ ਨੂੰ ਸਟਾਰਟਅਪਸ ਲਗਾਉਣ ਵਾਸਤੇ, ਉਹਨਾਂ ਨੂੰ ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਇੱਕ ਸਪੋਰਟ ਸਿਸਟਮ ਜਿਹੜਾ ਤਿਆਰ ਕੀਤਾ ਜਾ ਰਿਹਾ ਹੈ। ਔਰ ਜਿਹੜੇ ਅਲੱਗ-ਅਲੱਗ ਪ੍ਰਦੇਸ਼ ਨੇ, ਉਹਨਾਂ ਨੂੰ ਵੀ ਜਿਹੜਾ ਲੋਨ ਹੈ, ਲਗਭਗ ਸ਼ਾਇਦ 70 ਸਾਲ ਤੱਕ ਦਾ ਜਿਹੜਾ ਟਾਈਮ ਉਹਨਾਂ ਨੂੰ ਦਿੱਤਾ ਹੈ ਕਿ ਵੀ ਉਹਦੇ 'ਚ ਇੰਟਰਸਟ ਫ੍ਰੀ ਲੋਨ ਵੀ ਜਿਹੜਾ ਉਹਨਾਂ ਨੂੰ ਦਿੱਤਾ ਜਾਏ। ਸੋ ਇੱਕ ਬੜੀ ਡਿਵੈਲਪਮੈਂਟ ਹੈ ਇਸ ਦੇਸ਼ ਦੇ ਵਿੱਚ। ਅਸੀਂ ਇਹ ਸਭ ਜਾਣਦੇ ਹਾਂ ਕਿ ਮੋਦੀ ਜੀ ਨੇ ਜਿਹੜੇ 14 ਸਾਲਾਂ 'ਚ ਕੰਮ ਕੀਤੇ, ਉਸ 'ਚ ਦੇਸ਼ ਬਹੁਤ ਤੇਜ਼ੀ ਨਾਲ ਤਰੱਕੀ ਕੀਤੀ ਹੈ ਦੇਸ਼ ਨੇ। ਔਰ ਮੇਰਾ ਇਹ ਮੰਨਣਾ ਹੈ ਕਿ ਇਹ ਜਿਹੜਾ ਬਜਟ ਹੈ, ਇੱਕ ਨਿਆ ਜਿਹੜਾ ਹੈ ਰੁਝਾਨ ਲੈ ਕੇ ਆਏਗਾ ਔਰ ਬਹੁਤ ਤੇਜ਼ੀ ਨਾਲ ਇਸ ਦੇਸ਼ ਦੀ ਹੋਰ ਡਿਵੈਲਪਮੈਂਟ ਅੱਗੇ ਵਧੇਗੀ ਔਰ ਜਿਹੜਾ ਤੀਸਰੇ ਨੰਬਰ ਤੇ ਪਹੁੰਚਣ ਦਾ ਸਾਡਾ ਟੀਚਾ ਹੈ ਇਸ ਅਰਥ ਵਿਵਸਥਾ ਦਾ, ਉਹ ਬਹੁਤ ਤੇਜ਼ੀ ਨਾਲ ਪੂਰਾ ਵੀ ਹੋਏਗਾ। ਦੇਸ਼ 'ਚ ਗਰੀਬੀ ਖਤਮ ਹੋਏਗੀ, ਨੌਕਰੀਆਂ ਸਭ ਨੂੰ ਮਿਲਣਗੀਆਂ ਔਰ ਇੱਕ ਅੱਛਾ ਵਾਤਾਵਰਣ ਜਿਹੜਾ ਇਸ ਦੇਸ਼ ਨੂੰ ਦੇਖਣ ਨੂੰ ਮਿਲੇਗਾ, ਐਸਾ ਮੇਰਾ ਮੰਨਣਾ ਹੈ। ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋ?
ਸਰ, ਇਹਦੇ ਵਿੱਚ ਕਿਸਾਨ ਲਗਾਤਾਰ ਹੀ ਗੱਲ ਸੁਣਿਆ ਵਿਰੋਧ ਕਰ ਰਹੇ ਨੇ ਕਿ ਕਿਸਾਨਾਂ ਦੀ ਇਸ ਵਿੱਚ ਕੁਝ ਨਹੀਂ ਰੱਖਿਆ ਗਿਆ ਬਜਟ ਦੇ ਵਿੱਚ ਖਾਸ ਕਰਕੇ।
ਨਹੀਂ, ਮੈਂ ਖਾਸ ਤੌਰ ਤੇ ਦੱਸਿਆ ਜੀ, ਕਿਸਾਨਾਂ ਵਾਸਤੇ ਤੇ ਜਿਹੜਾ ਡਿਵੈਲਪਮੈਂਟ ਵਾਸਤੇ ਇੱਕ ਤੇ ਕ੍ਰੈਡਿਟ ਕਾਰਡ ਦਾ ਉਹਨਾਂ ਨੂੰ ਕ੍ਰੈਡਿਟ ਦੇਣ ਦਾ ਜਿਹੜਾ ਉਹਨਾਂ ਨੇ ਕੰਮ ਦਿੱਤਾ ਹੈ, ਉਹ ਖਾਸ ਉਹਨਾਂ ਨੂੰ ਉਹਦੇ 'ਚ ਦਿੱਤਾ ਗਿਆ ਹੈ।
ਵੀ ਸਰ, ਉਹ ਐਮਐਸਪੀ ਦੇ ਬਾਰੇ ਹੈ ਨਾ, ਜਿਹੜਾ ਅੰਦੋਲਨ ਕਿਸਾਨਾਂ ਦਾ ਹੈ, ਉਹ ਐਮਐਸਪੀ ਤੇ ਹੈ।
ਆਪਣਾ ਅਜੇ ਕੋਠੇ ਤੇ ਕੌਣ ਗਿਆ ਵੇਖੀ ਜਾ, ਕੋਠੇ ਤੇ ਕੌਣ ਚੜ੍ਹਿਆ ਵੇਖੀ।
ਦੇਖੋ, ਇਹ ਜਿਹੜਾ ਕਿਸਾਨ ਅੰਦੋਲਨ ਦੀ ਗੱਲ ਹੈ, ਉਹ ਦੇਖੋ
ਐਮਐਸਪੀ ਬਾਰੇ ਕੁਝ ਵੀ ਨਹੀਂ ਅੱਜ ਕੀਤਾ ਗਿਆ।
ਕੌਣ?
ਸੁਪਰੀਮ ਕੋਰਟ ਨੇ ਵੀ ਉੱਥੇ ਇੱਕ ਕਮੇਟੀ ਬਣ ਗਈ ਹੈ ਔਰ ਗਵਰਨਮੈਂਟ ਵੀ ਉਹ 'ਚ ਇਨਵੋਲਵ ਹੈ। ਸੋ ਮੈਨੂੰ ਲੱਗਦਾ ਜਲਦੀ ਇਹਦਾ ਕੋਈ ਰਸਤਾ ਨਿਕਲੇਗਾ, ਕਿਉਂਕਿ ਇਹਦੇ 'ਚ ਬਹੁਤ ਸਾਰੀ ਵਾਰੀ ਐਸੀਆਂ ਗੱਲਾਂ ਆਉਂਦੀਆਂ ਹੈ ਕਿ ਜਿਸ ਤਰੀਕੇ ਨਾਲ ਸਰਕਾਰ ਅਪਰੋਚ ਕਰਦੀ ਹੈ, ਉਸ ਤਰੀਕੇ ਨਾਲ ਉਹਨੂੰ ਦੇਖਿਆ ਨਹੀਂ ਜਾ ਰਿਹਾ, ਜਾਂ ਜਿਸ ਤਰੀਕੇ ਨਾਲ ਕਿਸਾਨ ਅਪਰੋਚ ਕਰਦੇ ਨੇ, ਉਸ ਤਰੀਕੇ ਨਾਲ ਉਹ ਕਿਤੇ ਨਾ ਕਿਤੇ ਮਿਸਅੰਡਰਸਟੈਂਡਿੰਗ ਖੜ੍ਹੀ ਹੋ ਰਹੀ ਹੈ।
ਸਰ, ਇੱਕ ਜਿਵੇਂ ਰੁਜ਼ਗਾਰ, ਇੱਕ ਮਿੰਟ, ਜਿਵੇਂ ਰੁਜ਼ਗਾਰ ਦੀ ਗੱਲ ਕੀਤੀ ਤੁਸੀਂ,
ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਹੈ ਜੀ?
ਹਾਂਜੀ।
ਰੁਜ਼ਗਾਰ ਦੇਣ ਦੀ ਇਹ 'ਚ ਗੱਲ ਵੱਡੀ ਹੈਗੀ ਹੈ। ਜਿਹੜਾ ਮਨਰੇਗਾ ਯੋਜਨਾ ਹੈ, ਜਿਹੜਾ ਕਰੋੜਾਂ ਬੰਦਿਆਂ ਨੂੰ ਰੁਜ਼ਗਾਰ ਦਿੰਦਾ ਹੈ, ਉਹਦੇ ਵਾਸਤੇ ਜਿੰਨਾ ਪਹਿਲਾਂ ਬਜਟ ਸੀ ਉਹਦੀ ਕੋਈ ਬੜੋਤਰੀ ਨਹੀਂ, 86,000 ਕਰੋੜ ਦਾ ਉਨਾ ਹੀ ਹੈਗਾ।
ਨਹੀਂ, ਮੈਂ ਉਹ ਤੁਹਾਨੂੰ ਜਿਹੜੀ ਦੂਸਰੀ ਗੱਲ ਦੱਸ ਰਿਹਾ ਨਾ ਜੀ ਕਿ ਮਨਰੇਗਾ ਦਾ ਤਾਂ ਇੱਕ ਪਾਸੇ ਤੁਸੀਂ ਰੱਖ ਹੀ ਰਹੇ ਹੋ, ਲੇਕਿਨ ਉਹਦੇ ਨਾਲ ਨਾਲ ਜਿਹੜੀਆਂ ਬਾਕੀ ਸੈਟਅਪਸ ਦੇ ਵਿੱਚ ਜਿਸ ਤਰੀਕੇ ਨਾਲ ਯੁਵਾ ਪੀੜ੍ਹੀ ਨੂੰ ਸਟਾਰਟਅਪਸ ਵਾਸਤੇ ਜਿਸ ਤਰੀਕੇ ਦੀ ਯੋਜਨਾਵਾਂ ਦਿੱਤੀਆਂ ਗਈਆਂ, ਜਿਸ ਤਰੀਕੇ ਹੋਰ ਡਿਵੈਲਪਮੈਂਟਸ ਕਰਨ ਦੇ ਲਈ ਯੁਵਾ ਨੂੰ ਬੜ੍ਹੋਤਰੀ ਦਿੱਤੀ ਜਾ ਰਹੀ ਹੈ, ਉਤਸ਼ਾਹ ਦਿੱਤਾ ਜਾ ਰਿਹਾ, ਉਹਦੇ ਨਾਲ ਮੇਰਾ ਐਸਾ ਮੰਨਣਾ ਹੈ ਕਿ ਜਿੱਥੇ ਜੌਬਸ ਦੀ ਓਪਰਚੁਨਿਟੀ ਵਧਣੀ ਹੈ, ਉੱਥੇ ਨਾਲ ਨਾਲ ਬਹੁਤ ਸਾਰਾ ਜਿਹੜਾ ਯੰਗਸਟਰ ਜਿਹੜਾ ਬਿਜ਼ਨਸ ਕਰੇਗਾ। MSME ਦੀ ਜਿਹੜੀ ਤੁਸੀਂ ਟਰਨਓਵਰ ਔਰ ਉਹਨਾਂ ਦੀ ਇਨਵੈਸਟਮੈਂਟ ਦੀ ਜਿਹੜੀ ਲਿਮਿਟਸ ਵਧਾਈਆਂ ਗਈਆਂ, ਦੋ ਡਬਲ ਕੀਤੀ ਗਈ ਹੈ ਔਰ 2.5 ਗੁਣਾ ਕੀਤੀ ਗਈ ਹੈ, ਉਹਦੇ ਨਾਲ ਕੀ ਹੋਏਗਾ ਕਿ ਬਹੁਤ ਸਾਰਾ ਬਿਜ਼ਨਸ ਜਿਹੜਾ ਹੈ MSME level 'ਤੇ ਵਧੇਗਾ। ਔਰ ਜੇ ਅਗਰ ਛੋਟੀਆਂ ਫੈਕਟਰੀਆਂ ਥੋੜ੍ਹੀਆਂ ਵੱਡੀਆਂ ਹੋਣਗੀਆਂ, ਉਹਨਾਂ ਦੇ ਸਾਈਜ਼ ਵੱਡੇ ਹੋਣਗੇ, ਤੇ ਬਹੁਤ ਸਾਰੀਆਂ ਜੋਬ ਜਿਹੜੀਆਂ ਇਹਨਾਂ ਸਭ ਲੋਕ ਇਦਾਰਿਆਂ 'ਚ ਉਹਨਾਂ ਨੂੰ, ਬੱਚਿਆਂ ਨੂੰ, ਯੁਵਾਵਾਂ ਨੂੰ ਮਿਲੇਗੀ। ਐਸਾ ਮੇਰਾ ਮੰਨਣਾ ਹੈ। ਬੜਾ ਇੱਕ ਡਿਵੈਲਪਮੈਂਟ ਜਿਹੜੀ ਹੈ ਇਸ ਸੈਕਟਰ 'ਚ ਹੋਏਗਾ ਜੀ।
ਇਹ ਪੰਜਾਬ ਦੀ ਗੱਲ ਕਰੀਏ, ਪੰਜਾਬ ਵਾਸਤੇ ਕੋਈ ਪੈਕੇਜ?
ਪੰਜਾਬ ਲਈ ਕੋਈ ਵਿਸ਼ੇਸ਼ ਪੈਕੇਜ ਸੀ?
ਪੰਜਾਬ ਦੇਖੋ, ਕਿਸਾਨਾਂ ਵਾਸਤੇ ਜੋ ਕੀਤਾ ਜਾ ਰਿਹਾ ਹੈ, ਜੋ ਗਰੀਬਾਂ ਵਾਸਤੇ ਦਿੱਤਾ ਜਾ ਰਿਹਾ, ਆਵਾਸ ਯੋਜਨਾ ਦੀ ਮੈਂ ਗੱਲ ਕੀਤੀ ਹੈ ਔਰ ਇਸ ਤਰੀਕੇ ਨਾਲ ਗਰੀਬਾਂ ਵਾਸਤੇ ਸਭ ਕੁਝ ਕੀਤਾ ਜਾ ਰਿਹਾ। ਦੇਖੋ, ਪੰਜਾਬ ਦੇ ਵਿੱਚ ਕੀ ਹੋ ਰਿਹਾ, ਮੈਂ ਜਲੰਧਰ ਦਾ ਮੇਅਰ ਰਿਹਾ ਜੀ। ਮੈਂ ਛੋਟਾ ਜਿਹਾ ਇੱਕ ਤੁਹਾਨੂੰ ਐਗਜ਼ਾਮਪਲ ਦੇਣਾ ਚਾਹੁੰਦਾ। 2007 ਤੋਂ 12 ਤੱਕ ਮੈਂ ਮੇਅਰ ਸੀ ਜੀ, ਔਰ ਉਹਨਾਂ ਦਿਨਾਂ 'ਚ ਪ੍ਰਕਾਸ਼ ਸਿੰਘ ਬਾਦਲ ਜੀ ਇੱਥੇ ਮੁੱਖ ਮੰਤਰੀ ਹੁੰਦੇ ਸੀ ਅਤੇ ਉਹਨਾਂ ਨੇ ਇੱਕ ਵਾਰ ਸਾਨੂੰ 100 ਕਰੋੜ ਰੁਪਇਆ ਜਲੰਧਰ ਵਾਸਤੇ ਡਿਵੈਲਪਮੈਂਟ ਵਾਸਤੇ ਦਿੱਤਾ ਔਰ ਬੜੀ ਡਿਵੈਲਪਮੈਂਟ ਹੋਈ। ਲੇਕਿਨ ਤੁਸੀਂ ਅੰਦਾਜ਼ਾ ਲਗਾਓ ਕਿ ਜਲੰਧਰ 'ਚ ਜਿਹੜੇ ਪਿਛਲਾ ਸਮਾਰਟ ਸਿਟੀ ਦੇ ਤਹਿਤ 900 ਕਰੋੜ ਦੇ ਕਰੀਬ ਉੱਥੇ ਜਲੰਧਰ 'ਚ ਆਇਆ ਔਰ ਅੱਜ ਜੇ
ਸਰ, ਜਲੰਧਰ ਤੇ ਇਸ ਇਲਾਕੇ ਦੀ ਅਰਥ ਵਿਵਸਥਾ ਬਹੁਤ ਜ਼ਿਆਦਾ ਡਿਫਰੈਂਟ ਹੈ।
ਨਹੀਂ, ਮੈਂ ਇੱਕ ਮਿੰਟ, ਮੈਂ ਐਗਜ਼ਾਮਪਲ ਦੇ ਰਿਹਾ, ਮੈਂ ਇਹ ਨਹੀਂ ਕਹਿ ਰਿਹਾ ਕਿ ਜਲੰਧਰ ਦੇ ਨਾਲ ਮੈਂ ਲਾ ਰਿਹਾ।
ਇੱਧਰ ਕੋਈ ਇੰਡਸਟਰੀ ਨਹੀਂ ਹੈ, ਉਧਰ ਪੂਰਾ ਇੰਡਸਟਰੀ ਇਲਾਕਾ ਹੈ।
ਮੈਂ ਇਹ ਤੁਹਾਨੂੰ ਦੱਸ ਰਿਹਾ ਕਿ 900 ਕਰੋੜ ਰੁਪਇਆ ਉਸ ਸ਼ਹਿਰ 'ਚ ਆਇਆ, ਲੇਕਿਨ ਉੱਥੇ ਕੋਈ ਡਿਵੈਲਪਮੈਂਟ ਨਹੀਂ ਹੋਈ।
ਇਸ ਤਰੀਕੇ ਦੀ ਕਰਪਸ਼ਨ ਜਿਹੜੀ ਹੈ ਜਿਸ ਵੇਲੇ ਕਿਸੇ ਜਗ੍ਹਾ ਤੇ ਚੱਲ ਰਹੀ ਹੋਵੇ, ਅੱਜ ਜੋ ਹਾਲਾਤ ਬਣੇ ਹੋਏ ਨੇ, ਮੈਂ ਬਜਟ ਤੇ ਹੀ ਸਿਰਫ ਗੱਲ ਕਰਨਾ ਚਾਹੁੰਦਾ ਸੀ, ਲੇਕਿਨ ਸਰਕਾਰ ਦਾ ਜੋ ਹਾਲਾਤ ਹੈ, ਇਸ ਵੇਲੇ ਮਾਹੌਲ ਹੈ, ਹਰ ਜਗ੍ਹਾ ਕਰਪਸ਼ਨ ਹੈ ਔਰ ਉਹਦੇ ਕਰਕੇ ਕਿਸੇ ਜਗ੍ਹਾ ਜੋ ਵੀ ਪੈਸਾ ਆ ਰਿਹਾ, ਉਹ ਡਿਵੈਲਪਮੈਂਟ ਵਾਸਤੇ ਨਹੀਂ ਲੱਗ ਰਿਹਾ। ਇਹ ਜਿਹੜਾ ਸਮਾਰਟ ਸਿਟੀ ਦਾ ਪੈਸਾ ਸਿਰਫ ਜਲੰਧਰ 'ਚ ਨਹੀਂ ਆਇਆ ਜੀ, ਪੂਰੇ ਪੰਜਾਬ 'ਚ ਆਇਆ ਦਾ। ਲੇਕਿਨ ਕਿਆ ਉਹ ਨਜ਼ਰ ਆਉਂਦਾ ਹੈ? ਸੜਕਾਂ ਟੁੱਟੀਆਂ ਨਜ਼ਰ ਆਉਂਦੀਆਂ ਹੈ, ਇਨਫਰਾਸਟ੍ਰਕਚਰ ਡਿਵੈਲਪ ਨਹੀਂ ਹੋ ਰਿਹਾ। ਸੋ ਜੋ ਸਰਕਾਰ ਸੈਂਟਰ ਵੱਲੋਂ ਕਰ ਸਕਦੀ ਹੈ, ਉਹ ਕਰ ਰਹੀ ਹੈ, ਲੇਕਿਨ ਅੱਗੇ ਜਿਹੜਾ ਉਹਨੂੰ ਪਰਕੂਲੇਟ ਕਰਨ ਦਾ ਕੰਮ ਨਹੀਂ ਹੈ। ਹਾਲਾਂਕਿ ਇਹ ਹੋ ਰਿਹਾ ਹੈ ਕਿ ਜੇ 80 ਕਰੋੜ ਲੋਕਾਂ ਨੂੰ ਪੂਰੇ ਦੇਸ਼ 'ਚ ਅਨਾਜ ਦਿੱਤਾ ਗਿਆ, ਉਹ 'ਚ ਪੰਜਾਬ 'ਚ ਵੀ ਆਇਆ ਤੇ ਉਹ 'ਤੇ ਸਿਰਫ ਮੋਹਰਾਂ ਲਗਾਈਆਂ ਗਈਆਂ ਕਿ ਜੀ ਸਾਡੀ ਸਰਕਾਰ ਵੱਲੋਂ ਇਹ ਅਨਾਜ ਤੁਹਾਨੂੰ ਫ੍ਰੀ ਦਿੱਤਾ ਜਾ ਰਿਹਾ।
ਨਹੀਂ ਸਰ, ਜਿਵੇਂ ਆਂਧਰਾ ਤੇ ਬਿਹਾਰ ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ।
ਬਿਲਕੁਲ ਠੀਕ ਹੈ ਜੀ।
ਉਸ ਜੇ ਆਪਾਂ ਦੇਖੀਏ, ਉਸ ਮੁਕਾਬਲੇ 'ਚ ਪੰਜਾਬ ਵਾਸਤੇ ਸਿੰਗਲ ਅਨਾਉਂਸਮੈਂਟ ਨਹੀਂ।
ਪੰਜਾਬ ਵਾਸਤੇ
ਨਹੀਂ, ਮੈਂ ਕੀ ਕਹਿ ਰਿਹਾ ਭਾਈ ਸਾਹਿਬ ਕਿ ਜਿਹੜਾ ਕੁਝ
ਨਹੀਂ, ਉਹ ਤਾਂ ਆਲ ਓਵਰ ਜੀ, ਸਾਰੇ ਦੇਸ਼ ਵਾਸਤੇ।
ਸਾਰੇ ਦੇਸ਼ ਵਾਸਤੇ।
ਸਾਰੇ ਦੇਸ਼ ਵਾਸਤੇ।
ਸਾਰੇ ਦੇਸ਼ ਵਾਸਤੇ। ਸਾਡੀ ਡਿਮਾਂਡ ਵੀ ਰਹੀ ਕਿ ਪੰਜਾਬ ਨੂੰ ਸਪੈਸ਼ਲ ਪੈਕੇਜ ਦਿੱਤਾ ਗਿਆ। ਅਸੀਂ ਪੰਜਾਬੀ ਹੋਣ ਦੇ ਨਾਤੇ ਸਭ ਲੋਕ ਅਸੀਂ ਵੀ ਕਹਿੰਦੇ ਹਾਂ ਔਰ ਕੁਛ ਨਾ ਕੁਛ ਸਰਕਾਰ ਜ਼ਰੂਰ ਕਰੇਗੀ, ਲੇਕਿਨ ਗੱਲ ਇਹ ਹੈ ਕਿ ਜੋ ਆ ਵੀ ਰਿਹਾ ਹੈ, ਕਿਆ ਉਹ ਪਰਕੂਲੇਟ ਹੋ ਰਿਹਾ ਥੱਲੇ? ਕਿਆ ਉਹ ਸਰਕਾਰਾਂ ਲਗਾ ਰਹੀਆਂ? ਉਹ ਤਾਂ ਸਾਰੇ ਦਾ ਸਾਰਾ ਲੈ ਕੇ ਤੇ ਇੱਧਰ ਉੱਧਰ ਖੁਰਦ-ਬੁਰਦ ਕਰਕੇ, ਸਾਈਫਨ ਆਊਟ ਕਰਕੇ ਸਭ ਕੁਝ ਜਾ ਰਿਹਾ ਹੈ। ਸੋ ਮੇਰਾ ਇਹ ਕਹਿਣਾ ਹੈ ਕਿ ਇੱਕ ਭ੍ਰਸ਼ਟਾਚਾਰ ਦਾ ਜਿਹੜਾ ਮੁੱਦਾ ਹੈ, ਪੰਜਾਬ 'ਚ ਬਹੁਤ ਬੜਾ ਖੜਾ ਹੋ ਗਿਆ। ਵੈਸੇ ਤੇ ਓਵਰਆਲ ਮੈਨੇਜਮੈਂਟ ਹੀ ਇਸ ਸਰਕਾਰ ਦੀ ਟੋਟਲੀ ਫੇਲ ਹੈ ਔਰ ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੇ ਹਾਲਾਤ ਬਣੇ ਹੋਏ ਨੇ ਪੰਜਾਬ, ਉਹ ਸਾਰਾ ਕੁਝ ਅਸੀਂ ਦੇਖ ਰਹੇ ਹਾਂ। ਸੋ ਮੇਰਾ ਸਿਰਫ ਇੰਨਾ ਮੰਨਣਾ ਹੈ ਕਿ ਪੰਜਾਬ ਵਾਸਤੇ ਵੀ ਬਹੁਤ ਕੁਝ ਕੀਤਾ ਜਾ ਰਿਹਾ ਹੈ, ਬਹੁਤ ਪੈਸਾ ਵੀ ਆ ਰਿਹਾ, ਲੇਕਿਨ ਸਾਨੂੰ ਨਜ਼ਰ ਇਸ ਕਰਕੇ ਨਹੀਂ ਆ ਰਿਹਾ ਕਿ ਸਰਕਾਰ ਕਿੱਥੇ ਰੱਖ ਰਹੀ ਹੈ, ਉਹਨੂੰ ਸਮਝ ਨਹੀਂ ਆ ਰਿਹਾ। ਔਰ ਉਹ ਸਿਰਫ ਇਹਨੂੰ ਇੱਕ ਪਾਸਿਓਂ ਕੱਢ ਕੇ ਤੇ ਦੂਸਰੇ ਪਾਸੇ ਲੈ ਕੇ ਜਾ ਕੇ ਤੇ ਜਾਂ ਤੇ ਫਲਾਈਟਾਂ ਦੇ ਨਾਲ ਦੂਜੇ ਇਲੈਕਸ਼ਨਾਂ 'ਚ ਪੈਸਾ ਖਰਚਿਆ ਜਾਂਦਾ ਹੈ ਜਾਂ ਦੂਸਰੀਆਂ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਦੇ ਵਿੱਚ ਉੱਥੇ ਲੱਗਦਾ ਪਿਆ ਹੈ, ਪੰਜਾਬ 'ਚ ਨਹੀਂ ਉਹ ਲੱਗ ਰਿਹਾ ਜੀ ਜਿਹੜਾ ਪੈਸਾ।
ਸਰ, ਇੱਕ ਨਾ।